ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਅੱਜ ਫਿਰੋਜ਼ਪੁਰ B D P O ਦਫ਼ਤਰ ਦਾ ਰਵੱਈਆ ਮਾੜਾ ਹੋਣ ਕਾਰਨ ਐਮਰਜੈਂਸੀ ਮੀਟਿੰਗ ਲੈਣੀ ਪਈ ਜਿਹੜੀ A D C D ਨਾਲ ਦਫ਼ਤਰ ਦੇ ਵਿੱਚ। ਉਹ ਆਪ ਮੌਕੇ ਤੇ ਮੌਜੂਦ ਨਹੀਂ ਹੈਗੇ ਸੀਗੇ A D C ਸਾਹਿਬ, ਲੇਕਿਨ ਡਿਪਟੀ ਸੀ ਓ ਸਾਹਿਬ ਨੇ ਸਾਡੀ ਮੀਟਿੰਗ ਦਾ ਜਿਹੜਾ ਏਜੰਡਾ ਬਣਾਇਆ, ਬਹੁਤ ਵਧੀਆ ਏਜੰਡਾ ਬਣਿਆ, ਜਿਹਦੇ ਵਿੱਚ ਲਗਭਗ ਪੰਦਰਾਂ ਤੋਂ ਲੈ ਕੇ ਵੀਹ ਪਿੰਡਾਂ ਦੀ ਰਿਪੋਰਟ ਸਾਡੇ ਆਗੂਆਂ ਦੀ ਆਈ ਆ ਕਿ ਜਿਹੜੇ ਦਫ਼ਤਰ ਦੇ ਵਿੱਚ ਪਹੁੰਚੇ ਸੀਗੇ। ਲੇਕਿਨ ਸਵੇਰੇ ਕਰੀਬ ਸਾਢੇ ਕੁ ਦਸ ਵਜੇ ਦੇ ਟਾਈਮ ਅਸੀਂ ਇਕੱਠੇ ਹੋਏ ਤਾਂ ਆਲਰੇਡੀ ਦੋ ਵਾਰ ਪਹਿਲੇ ਅਸੀਂ ਲਿਸਟ ਲਿਖਾਈ ਸੀਗੀ ਵੱਖ-ਵੱਖ ਪਿੰਡਾਂ ਤੋਂ, ਏ ਪੀ ਓ ਮੈਡਮ ਮੀਨੂ ਸ਼ਰਮਾ ਨੂੰ, ਜ਼ਿਲ੍ਹਾ ਹੈੱਡਕੁਆਟਰ A D C D ਨੂੰ ਵੀ ਅਸੀਂ ਆਪਣੀ ਲਿਸਟ ਬਣਾ ਕੇ ਦੇ ਕੇ ਗਏ ਸੀ। ਅੱਜ ਅਠਾਰਾਂ ਤਰੀਕ ਮਹੀਨਾ ਸੱਤਵਾਂ ਵੀਰਵਾਰ ਵਾਲੇ ਦਿਨ ਲਗਭਗ ਪੰਦਰਾਂ ਤੋਂ ਵੀਹ ਪਿੰਡਾਂ ਦੇ ਜਿਹੜੇ ਮੇਟ ਆਗੂ ਪਹੁੰਚੇ ਕਿ ਅਸੀਂ ਉਹਨਾਂ ਨਾਲ ਬੈਠ ਕੇ ਗੱਲਬਾਤ ਕਰ ਲਈਏ ਤਾਂ ਸਾਡਾ ਜਿਹੜਾ ਹੈਗਾ ਅੱਗੇ ਕੰਮ ਦਿੱਤਾ ਜਾਏਗਾ। ਲੇਕਿਨ ਦਫ਼ਤਰ ਦੇ ਵਿੱਚੋਂ ਜਦੋਂ ਅਸੀਂ ਇਕੱਠੇ ਹੋਣੇ ਸ਼ੁਰੂ ਹੋਏ ਤਾਂ ਮੈਡਮ ਉਹ ਕਿੱਥੇ ਰਹਿ ਗਿਆ ਆਪਣਾ ਬਕਸਾ ਜਿਹਾ? ਹਾਂ, ਮੀਨੂ ਸ਼ਰਮਾ ਵੇਖਦਿਆਂ ਨਾਲ ਦਫ਼ਤਰ ਦੇ ਵਿੱਚੋਂ ਲਾਪਤਾ ਹੋ ਗਏ। ਉਸ ਤੋਂ ਬਾਅਦ ਸਾਡੇ ਜਿਹੜੇ ਬੰਦੇ ਸੀਗੇ ਸ਼ਾਂਤੀਪੂਰਵ ਬੈਠ ਕੇ ਰੋਸ ਪ੍ਰਦਰਸ਼ਨ ਲਈ ਇਕੱਠੇ ਹੋਏ ਤਾਂ ਉਸ ਤੋਂ ਬਾਅਦ ਬੀਡੀਓ ਨੇ ਸਾਨੂੰ ਬੁਲਾਇਆ ਤਾਂ ਬੀਡੀਓ ਅੰਦਰ ਜਿਹੜਾ ਤਲਖੀ ਨਾਲ ਬੋਲਦਾ ਹੋਇਆ ਸਾਡੇ ਬੰਦਿਆਂ ਦੀ ਜਿਹੜੀ ਹੈਗੀ ਆ ਬੇਇੱਜ਼ਤੀ ਕੀਤੀ ਆ। ਅੱਜ ਜਦੋਂ ਉਹਨਾਂ ਨੇ ਬੇਇੱਜ਼ਤੀ ਕੀਤੀ, ਅਗਲਾ ਐਕਸ਼ਨ ਸੀਗਾ ਸਾਡਾ ਕਿ ਅਸੀਂ ਐਕਸ਼ਨ ਲੈ ਕੇ ਚੱਕਾ ਜਾਮ ਕਰਾਂਗੇ, ਲੇਕਿਨ ਮੁੱਖ ਰੱਖਦਿਆਂ ਹੋਇਆਂ ਸੰਵਿਧਾਨ ਨੂੰ ਕਿ ਅਸੀਂ ਕਿਸੇ ਮੁਲਾਜ਼ਮ ਨੂੰ ਧਰਨੇ ਬਾਰੇ ਗੱਲ ਨਹੀਂ ਕੀਤੀ ਸੀਗੀ। ਜੇ ਅਸੀਂ ਕਿਸੇ ਮੁਲਾਜ਼ਮ ਨੂੰ ਧਰਨੇ ਦੀ ਗੱਲ ਨਹੀਂ ਕੀਤੀ ਸੀ ਤੇ ਅਸੀਂ ਦੂਸਰਾ ਐਕਸ਼ਨ ਐਡੀਸ਼ਨਲ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਜਦੋਂ ਪਹੁੰਚੇ ਹਾਂ, ਇੱਥੋਂ ਦੇ ਸਾਹਿਬ ਐਡੀਸ਼ਨਲ ਡਿਪਟੀ ਕਮਿਸ਼ਨਰ ਸਾਹਿਬ ਮੌਕੇ ਤੇ ਨਹੀਂ ਸ਼ਾਮਲ ਸੀਗੇ, ਲੇਕਿਨ ਡਿਪਟੀ ਸੀਓ ਸਾਹਿਬ ਮਿਲੇ, ਜਿਨ੍ਹਾਂ ਨੇ ਸਾਡੇ ਪਿੰਡਾਂ ਦੇ ਅੱਜ ਲਿਸਟ ਬਣਾ ਲਈ ਆ। ਉਹ ਲਿਸਟ ਸਾਡੀ ਬਣੀ ਹੈ ਤਾਂ ਹੁਣੇ ਰਿਕਮੈਂਡ ਹੋ ਕੇ ਫਿਰੋਜ਼ਪੁਰ ਬਲਾਕ ਨੂੰ ਜਿਹੜੀ ਸਾਡੀ ਕੰਪਲੇਂਟ ਚਲੀ ਜਾਣੀ ਹੈ, ਉਸ ਦੀ ਪੈਰੀ ਪੈਰਵਾਈ ਕਰਦੇ ਰਵਾਂਗੇ। ਤਾਂ ਇਸ ਲਈ ਅਸੀਂ ਜਿਹੜੀ ਅੱਜ ਦੀ ਕਾਲ ਆ ਸਾਡੀ ਸਿਰਫ ਮੀਟਿੰਗ ਦੇ ਨਾਲ ਸੰਤੁਸ਼ਟ ਆ। ਕੱਲ੍ਹ ਨੂੰ ਉੱਨੀ ਤਰੀਕ ਨੂੰ ਗੁਰੂ ਹਰਸਹਾਏ ਇਸੇ ਤਰ੍ਹਾਂ ਬਲਾਕ ਦੀ ਮੀਟਿੰਗ ਆ ਅਤੇ ਉਸ ਤੋਂ ਬਾਅਦ ਸ਼ਨੀਵਾਰ ਆ ਗਿਆ, ਐਤਵਾਰ ਆ ਗਿਆ, ਸੋਮਵਾਰ ਨੂੰ ਜਿਹੜੇ ਵੱਖ-ਵੱਖ ਪਿੰਡਾਂ ਦੇ ਸ਼ਿਕਾਇਤਕਰਤਾ ਹੈ, ਦਫ਼ਤਰੀ ਕੰਮ ਨੇ। ਮੰਗਲਵਾਰ ਦੀ ਬਲਾਕ ਘੱਲ ਖੁਰਦ ਵਿੱਚ ਮੀਟਿੰਗ ਹੋਏਗੀ, ਨਾਲ ਉਸ ਤੋਂ ਬਾਅਦ ਸਾਡੇ ਜੀਰੇ ਦੀ ਬਲਾਕ ਦੀ ਮੀਟਿੰਗ ਹੋਏਗੀ। ਕਿਹੋ ਜਿਹਾ ਰਵੱਈਆ ਹੈਗਾ ਪ੍ਰਸ਼ਾਸਨ ਦਾ, ਉਹਨੂੰ ਧਿਆਨ 'ਚ ਰੱਖਦਿਆਂ ਹੋਇਆਂ ਅਗਲੇ ਪਾਸੇ ਇੰਟੈਲੀਜੈਂਸੀ ਸੀਆਈਡੀ ਨੂੰ ਰਿਪੋਰਟ ਔਰ ਮਾਨਯੋਗ ਡਿਪਟੀ ਕਮਿਸ਼ਨਰ ਨੂੰ ਰਿਪੋਰਟ ਕਰਦਿਆਂ ਹੋਇਆਂ ਉਸ ਤੋਂ ਬਾਅਦ ਲੇਬਰਾਂ ਸਮੇਤ ਜਿਹੜਾ ਹੈਗਾ ਸਾਡਾ ਕੰਮ ਨਾ ਹੋਇਆ ਤੇ ਅਸੀਂ ਕਿਤੇ ਨਾ ਕਿਤੇ ਚੱਕਾ ਜਾਮ ਦੀ ਜਿਹੜੀ ਹੈਗੀ ਆ ਪਹਿਲੋਂ ਸੂਚਨਾ ਦਵਾਂਗੇ। ਤੇ ਜਿਹੜਾ ਫਿਰੋਜ਼ਪੁਰ ਬਲਾਕ ਦਾ ਅੱਜ ਦਾ ਬੀਡੀਓ ਦਾ ਰਵੱਈਆ ਸੀ ਮਾੜਾ, ਉਹਦੇ ਤੇ ਐਕਸ਼ਨ ਲੈਣਾ। ਇਸ ਤੋਂ ਪਹਿਲਾਂ ਮਮਦੋਟ ਬਲਾਕ BDPO ਦਾ ਜਿਹੜਾ ਐਕਸ਼ਨ ਸੀਗਾ, ਉਹਦਾ ਰਵੱਈਆ ਮਾੜਾ ਸੀਗਾ, ਉਹਦੇ ਤੇ ਭਰੋਸਾ ਦਵਾਇਆ ਬੜੀ ਵਾਰ ਐਡੀਸ਼ਨਲ ਡਿਪਟੀ ਕਮਿਸ਼ਨਰ ਦਫ਼ਤਰ ਨੇ ਕਰਾਂਗੇ। ਲੇਕਿਨ ਸਾਥੀਓ, ਬੜੇ ਦੁੱਖ ਦੀ ਗੱਲ ਆ ਕਿ ਜਿਹੜੀ ਸਰਕਾਰ ਸਾਡੇ ਤੋਂ ਵੋਟ ਮੰਗਣ ਦਾ ਵੀ ਉਹਨਾਂ ਨੂੰ ਢੰਗ ਨਹੀਂ ਸੀ, ਅਸੀਂ ਗਲਤੀ ਦੇ ਨਾਲ ਉਹਨਾਂ ਨੂੰ ਵੋਟ ਪਾਤੀ। ਕਿਸ ਧਾਰਨ ਵੋਟ ਪਾਈ ਕਿ ਜਿਹੜੇ ਸਾਡੇ ਵਿੱਚ ਆ ਕੇ ਕਹਿੰਦੇ ਕਿ ਆਪ ਆਮ ਆਦਮੀ ਸਾਡੀ ਜਿਹੜੀ ਪਾਰਟੀ ਆ, ਉਹ ਜੇ ਸਰਕਾਰ ਬਣਦੀ ਹੈ ਤੇ ਆਪ ਆਮ ਆਦਮੀ ਦੀ ਸਰਕਾਰ ਬਣੇਗੀ। ਆਪ ਆਮ ਆਦਮੀ ਕਰਕੇ ਸਾਨੂੰ ਉਹਨਾਂ ਨੇ ਭਰੋਸਾ ਚ ਲੈ ਲਿਆ। ਲੇਕਿਨ ਅਸੀਂ ਪਹਿਲੀਆਂ ਸਰਕਾਰਾਂ 'ਚ ਅਕਾਲੀ ਕਾਂਗਰਸੀਆਂ ਦੇ ਵਿੱਚ ਬਹੁਤ ਲਟੀਚੇ ਸੀ, ਬੜਾ ਸਾਡੇ ਲੋਕਾਂ ਨੂੰ ਡਰਾਇਆ ਧਮਕਾਇਆ ਸੀ, ਬੜੇ ਸਾਡੇ ਲੋਕਾਂ ਦੀ ਲੁੱਟ ਕੀਤੀ ਸੀ, ਬੜੀ ਸਾਡੀ ਨਰੇਗਾ ਖਾਧੀ, ਰਾਸ਼ਨ, ਸ਼ਗਨ ਸਕੀਮ, ਪੈਨਸ਼ਨ, ਤਾਂ ਨਾਲ ਮਰਲੇ ਮਕਾਨ ਵੀ ਜਿਹੜੇ ਆਉਂਦੇ ਸੀ ਉਹ ਵੀ ਨੱਪੇ ਜਾਂਦੇ ਸੀਗੇ। ਉਹਨਾਂ ਤੋਂ ਅਸੀਂ ਜਦੋਂ ਪਿੰਡਾਂ 'ਚ ਲੋਕਾਂ ਨੂੰ ਜਾਗਰੂਕ ਕੀਤਾ ਤੇ ਸਰਕਾਰ ਅਸੀਂ ਆਪ ਹੀ ਆਪਦੇ ਭੈਣ ਪੈਰਾਂ ਤੇ ਕੁਹਾੜਾ ਮਾਰ ਬੈਠੇ ਕਿ ਜਿਹੜਾ ਕੇਜਰੀਵਾਲ ਦੇਖਦੇ ਸੀ net social media through, media through ਕਿ ਦਿੱਲੀ ਦੇ ਵਿੱਚ ਬਹੁਤ ਵੱਡੇ ਡਰਾਮੇ ਕਰਦਾ ਸੀਗਾ ਕੇਜਰੀਵਾਲ, ਕਹਿੰਦਾ ਸੀਗਾ ਕਿ ਮੈਂ ਗਨਮੈਨ ਨਹੀਂ ਲਊਂਗਾ, ਮੈਂ ਕੋਈ ਸਰਕਾਰੀ ਗੱਡੀ ਨਹੀਂ ਲਊਂਗਾ, ਮੈਂ ਆਮ ਆਦਮੀ ਆ, ਆਮ ਆਦਮੀ ਨੂੰ ਵੋਟ ਪਾ ਕੇ ਆਮ ਆਦਮੀ ਦੀ ਸਰਕਾਰ ਬਣਾਓ। ਆਮ ਆਦਮੀ ਜਿਹੜਾ ਹੈਗਾ ਉਹ ਆਪਣੀ ਸਰਕਾਰ ਆਪ ਚਲਾਊਗਾ। ਲੇਕਿਨ ਉਹੋ ਹੀ ਸਰਕਾਰ ਅੱਜ ਸਾਡੇ ਰਾਸ਼ਨ ਤੇ ਵੀ ਕਟੌਤੀ ਲੱਗ ਗਈ ਆ, ਪੈਨਸ਼ਨਾਂ 'ਚ ਵੀ ਡਿਲੇ ਪੈ ਗਈ ਆ, ਲੇਕਿਨ ਨਰੇਗਾ ਦਾ ਚੱਕਾ ਜਾਮ ਕਰਤਾ। ਉੱਥੇ ਆਮ ਆਦਮੀ ਦੇ ਕਰਿੰਦੇ ਲਗੇ ਫਿਰਦੇ ਆ। ਆਮ ਆਦਮੀ ਦੇ ਕਰਿੰਦੇ ਕਹਿੰਦੇ ਆ ਕਿ ਜੇ ਤੁਸੀਂ ਸਾਨੂੰ ਐਤਕੀ ਐਮਪੀ ਦੇ ਇਲੈਕਸ਼ਨਾਂ 'ਚ ਵੋਟ ਨਹੀਂ ਪਾਈ, ਅਸੀਂ ਤੁਹਾਨੂੰ ਕੰਮ ਨਹੀਂ ਲੈਣ ਦੇਣਾ। ਤਾਂ ਨਾਲ ਪ੍ਰਸ਼ਾਸਨ ਤੇ ਪੂਰਾ ਦਬਾਅ ਬਣਾ ਰੱਖਿਆ। ਉਹ ਦਬਾਅ ਕਿਉਂ ਬਣਾਇਆ ਕਿ ਸਾਨੂੰ ਇਹਨਾਂ ਨੇ ਵੋਟ ਨਹੀਂ ਪਾਈ, ਸਾਡੇ ਕੋਲੇ ਜਿਹੜਾ ਬੰਦਾ ਆਊਗਾ, ਜਿਹੜਾ ਤੁਸੀਂ ਭੇਜੋਗੇ, ਉਹਨੂੰ ਕੰਮ ਦੇਵਾਂਗੇ, ਦੂਜੇ ਨੂੰ ਨਹੀਂ ਦੇਵਾਂਗੇ। ਸਾਥੀਓ, ਮੈਂ ਦੱਸਣਾ ਚਾਹੁੰਦਾ ਕਿ ਮੇਰੇ ਵਿੱਚ ਭੈਣਾਂ ਮੇਰੀਆਂ ਖੜੀਆਂ, ਕੋਈ ਵੱਡੀਆਂ ਕੋਈ ਛੋਟੀਆਂ, ਮੇਰੇ ਵੀਰ ਖੜੇ ਨੇ ਔਰ ਕੋਈ ਵੱਡੇ ਛੋਟੇ। ਮੈਂ ਦੱਸਣਾ ਚਾਹੁੰਦਾ ਕਿ ਜਦੋਂ ਅਸੀਂ ਆਪਣਾ ਘਰ ਬਣਾਉਣੇ ਆ, ਔਰਤ ਦਾਅਵਾ ਕਰਦੀ ਆ, ਮੇਰਾ ਹੱਕ ਆ, ਮੇਰਾ ਘਰ ਆ, ਮੇਰੀਆਂ ਕੁਝ ਜ਼ਿੰਮੇਵਾਰੀਆਂ ਤੇ ਮੇਰਾ ਆਹ ਅਧਿਕਾਰ ਬਣਦਾ ਬਾਬਾ ਸਾਹਿਬ ਦੀ ਬਦੌਲਤ। ਇਸੇ ਤਰ੍ਹਾਂ ਮੇਰੇ ਵੀਰ ਇਹ ਵੀ ਕਹਿੰਦੇ ਆ ਕਿ ਅਸੀਂ ਅੱਜ ਸ਼ਾਦੀਸ਼ੁਦਾ ਔਰ ਮੇਰਾ ਅਧਿਕਾਰ ਬਣਦਾ, ਮੇਰਾ ਹੱਕ ਬਣਦਾ, ਸਾਡੇ ਦੋਵਾਂ ਪਰਿਵਾਰਾਂ ਦਾ ਹੱਕ ਬਣਦਾ। ਮੈਂ ਪੁੱਛਣਾ ਚਾਹੂੰਗਾ ਕਿ ਗੱਲ ਬਿਲਕੁਲ ਠੀਕ ਹੈ ਜੀ? ਥੋੜਾ ਜਿਹਾ ਪਿੱਛੇ ਨੂੰ ਹੋ ਜਾਓ, ਥੋੜਾ ਜਿਹਾ ਪਿੱਛੇ ਨੂੰ ਹੋ ਜਾਓ, ਹੱਥ ਖੜੇ ਕਰਕੇ ਦੱਸਣਾ ਆਵਾਜ਼ ਦੇ ਕੇ ਜ਼ੋਰ ਨਾਲ। ਹਾਂ ਵੀ, ਅਸੀਂ ਆਪਣੇ ਆਪਣਾ ਦਾਅਵਾ ਕਰਦੇ ਹਾਂ ਨਾ ਕਿ ਸਾਡਾ ਹੱਕ ਆ, ਔਰਤਾਂ ਵੀ ਕਰਦੀਆਂ, ਬੰਦੇ ਵੀ ਕਰਦੀਆਂ, ਘਰ 'ਚ ਸਾਡਾ ਹੱਕ ਹੈਗਾ ਬਈ? ਪੱਕੀ ਗੱਲ ਆ? ਇਸੇ ਤਰ੍ਹਾਂ ਸਾਡਾ ਹੱਕ ਸਰਕਾਰ ਦੇ ਕਾਨੂੰਨ ਅਨੁਸਾਰ ਵੀ ਸਾਡਾ ਮਨਰੇਗਾ ਦਾ ਸਾਡਾ ਹੱਕ ਆ, ਸਾਡਾ ਕੰਮ ਜਿਹੜਾ ਹੈਗਾ ਉਹ ਅਸੀਂ ਲੈਣਾ, ਇਹ ਕਦੋਂ ਲੈਣਾ, ਇਹ ਕਿੰਨੇ ਚਿਰ ਦਾ ਲੈਣਾ, ਇਹ ਸਾਡਾ ਹੱਕ ਆ। ਉਹ ਸਾਡਾ ਜਿਹੜਾ ਮਨਰੇਗਾ ਪ੍ਰਸ਼ਾਸਨ ਦੇ ਨਾਲ ਜੁੜਿਆ ਹੋਇਆ ਐਡੀਸ਼ਨਲ ਡਿਪਟੀ ਕਮਿਸ਼ਨਰ ਨਾਲ ਤੇ B D P O ਫਿਰੋਜ਼ਪੁਰ, ਸਾਰੇ ਸਮੂਹ B D P O ਨਾਲ। ਲੇਕਿਨ ਜਿਹੜਾ ਪ੍ਰਸ਼ਾਸਨ ਆ ਉਹ ਗੁਲਾਮੀ ਦੀ ਜ਼ਿੰਦਗੀ ਜੀ ਰਿਹਾ। ਉਹ ਪ੍ਰਸ਼ਾਸਨ ਜਿਹੜਾ ਹੈਗਾ ਰਾਜਨੀਤਿਕ ਲੋਕਾਂ ਦੇ ਨਾਲ ਮਿਲੀ ਭੁਗਤ ਕਰਕੇ ਉਹ ਖਰਚੇ ਚਲਾ ਰਿਹਾ। ਮੈਂ ਬਹੁਤ ਸਟੇਟਮੈਂਟਾਂ ਦਿੱਤੀਆਂ, ਮੇਰੇ ਮੋਬਾਈਲ ਦੇ ਵਿੱਚ ਸ਼ਾਮਲ ਆ ਕਿ ਜਿਹੜੇ ਲੋਕ ਕੰਮ ਨਹੀਂ ਕਰਦੇ ਉਹਨਾਂ ਦੀਆਂ ਫੋਟੋ ਦੂਜੀਆਂ ਲੇਬਰਾਂ ਦੀਆਂ ਅਟੈਚ ਕਰਕੇ ਆਨਲਾਈਨ ਕੀਤੇ ਜਾਂਦੇ ਆ। ਜਿਹੜੇ ਲੋਕ ਕੰਮ ਮੰਗਣ ਆਉਂਦੇ ਆ ਉਹਨਾਂ ਨੂੰ ਖੱਜਲ ਖਰਾਬ ਕੀਤਾ ਜਾਂਦਾ। ਮੈਂ ਪੁੱਛਣਾ ਚਾਹੂੰਗਾ, ਸਾਡੇ ਤੋਂ ਰੂਪਾ ਪਿੰਡ ਫੱਤੂ ਵਾਲੇ ਤੋਂ ਆਈ ਆ, ਉਹਦੇ ਹਾਲਾਤ ਕੀ ਕਹਿੰਦੇ ਆ, ਉਹਦੀ ਕਲਪਨਾ ਕੀ ਕਹਿੰਦੀ ਆ। ਰੂਪਾ, ਤੁਸੀਂ ਆਪਣਾ ਨਾਮ ਦੱਸਣਾ, ਤੁਸੀਂ ਦੱਸਣਾ ਮੈਂ ਗੇੜੇ ਕਿੰਨੇ ਮਾਰੇ ਆ, ਮੇਰੇ ਪਿੰਡ ਤੋਂ ਕਿੱਥੋਂ ਤੱਕ ਟੈਂਪੂ ਆਉਂਦਾ, ਕਿੰਨਾ ਖਰਚਾ ਕਰਦਾ, ਤੁਸੀਂ ਆ ਮੈਂ ਰਾਹੀਂ ਦੱਸਣਾ।
ਰੂਪਾ ਮੇਰਾ ਨਾਮ ਹੈ, ਪਿੰਡ ਫੱਤੂ ਵਾਲੇ ਦੀ ਰਹਿਣ ਵਾਲੀ।
ਮਾੜਾ ਜਿਹਾ ਉੱਚੀ ਬੋਲੋ, ਮਾੜਾ ਜਿਹਾ ਉੱਚੀ ਬੋਲੋ।
ਰੂਪਾ ਮੇਰਾ ਨਾਮ, ਪਿੰਡ ਫੱਤੂ ਵਾਲੇ ਦੀ ਰਹਿਣ ਵਾਲੀ। ਮੇਰਾ ਅੱਸੀ ਰੁਪਏ ਰੋਜ਼ ਦਾ ਆਟੋ ਦਾ ਕਿਰਾਇਆ ਲੱਗਦਾ। ਮਹੀਨਾ ਹੋ ਗਿਆ ਮੈਨੂੰ ਦਫ਼ਤਰ 'ਚ ਗੇੜੇ ਮਾਰਦੀ ਨੂੰ, ਮੈਨੂੰ ਕੰਮ ਨਹੀਂ ਦਿੱਤਾ ਜਾਂਦਾ।
ਪੁੱਤ ਨੇੜੇ ਆ ਜਾ।
ਕਦੀ ਕਹਿੰਦੇ ਪ੍ਰੋਜੈਕਟ ਨਹੀਂ ਹੈਗਾ, ਕਦੀ ਕਹਿ ਦਿੰਦੇ ਆ ਜਾਓ ਜੇ ਕੱਲ੍ਹ ਨੂੰ ਕੰਮ ਕਰ ਦਾਂਗੇ। ਜਦੋਂ ਅਸੀਂ ਆਈਦਾ ਸਾਨੂੰ ਵਾਪਸ ਕਰ ਦਿੰਦੇ। ਕਦੀ ਛੁੱਟੀ 'ਤੇ ਹੁੰਦੇ ਆ, ਕਦੇ ਕਹਿ ਦਿੰਦੇ ਜਿਹੜੇ ਮਾਸਟਰ ਕੱਢਦੇ ਆ ਉਹ ਮੈਡਮ ਹੀ ਨਹੀਂ ਹੈਗੇ।
ਇਹ ਸੀ ਸਾਡੇ ਮੇਟ ਪਿੰਡ ਫੱਤੂ ਵਾਲੇ ਤੋਂ ਮਨਰੇਗਾ। ਮੈਂ ਇਹ ਵੀ ਗੱਲ ਤੁਹਾਨੂੰ ਦੱਸਣੀ ਚਾਹੂੰਗਾ ਕਿ ਸਰਕਾਰਾਂ ਕੀ ਕਹਿੰਦੀਆਂ ਤੇ ਗੂਗਲ ਕੀ ਕਹਿੰਦਾ। ਆਂਦੇ ਜੀ ਲੋਕਾਂ ਦੀ ਆਵਾਜ਼ ਲੋਕ ਆਪ ਬੋਲਣ। ਬਹੁਤ ਵਧੀਆ ਰੂਪਾ ਬੋਲ ਗਈ ਆ। ਇਸੇ ਤਰ੍ਹਾਂ ਤੁਸੀਂ ਆਪਦੀ ਆਵਾਜ਼ ਨੂੰ ਆਪ ਬੋਲਣਾ। ਜੇ ਤਾਂ ਬੋਲ ਸਕਦੇ ਹੋ ਤੇ ਸੋਸ਼ਲ ਮੀਡੀਆ ਤੇ ਸਰਕਾਰਾਂ ਤੁਹਾਡੀ ਸਪੋਰਟ ਕਰਦੀਆਂ, ਜੇ ਤੁਸੀਂ ਚੁੱਪ ਕਰਕੇ ਖੜੇ ਰਹੋਗੇ ਤੇ ਫੇਰ ਨਹੀਂ। ਮੇਰੇ 'ਚ ਸਾਡੇ ਸਰਕਲ ਪ੍ਰਧਾਨ ਪਿੰਡ ਗਿੱਲਾ ਤੋਂ ਔਰ ਪ੍ਰਿਆ ਆਫ ਐਂਡ ਨੰਦਨੀ, ਇਹ ਵੀ ਕੋਈ ਦੋ ਗੱਲਾਂ ਆਪਣੀਆਂ ਦੱਸਣਗੀਆਂ।
ਜੈ ਭੀਮ, ਜੈ ਭਾਰਤ।
ਨੇੜੇ ਕਰੋ।
ਮੇਰਾ ਨਾਮ ਪ੍ਰਿਆ, ਪਿੰਡ ਗਿੱਲਾ ਵਾਲੇ ਤੋਂ ਆ। ਸਾਨੂੰ ਇੱਕ ਮਹੀਨਾ ਹੋ ਗਿਆ ਗੇੜੇ ਮਾਰਦਿਆਂ ਨੂੰ। ਸਾਨੂੰ ਕਦੀ ਕਹਿ ਦਿੰਦੇ ਤੁਹਾਡੇ ਜੀ ਆਰ ਐਸ ਚੇਂਜ ਹੋ ਗਿਆ। ਜੇ ਜੀ ਆਰ ਐਸ ਚੇਂਜ ਹੋਏ, ਉਹਨਾਂ ਨੂੰ ਫੋਨ ਕਰੀਦਾ, ਫੋਨ ਨਹੀਂ ਚੱਕਦੇ ਹੈਗੇ। ਜੇ ਹੁਣ ਅੱਜ ਅਸੀਂ ਗਏ ਹਾਂ ਤੇ ਕਹਿੰਦੇ ਕੱਲ੍ਹ ਨੂੰ ਕੰਮ ਕਰ ਦਾਂਗੇ, ਜੇ ਆਪਣੇ ਕੰਪਿਊਟਰ 'ਤੇ ਮੈਡਮ ਬੈਠੇ ਹੋਣਗੇ ਤਾਂ। ਮੈਡਮ ਛੁੱਟੀ 'ਤੇ ਹੁੰਦੇ ਆ ਅਤੇ ਮੈਡਮ ਜਦੋਂ ਵੇਖ ਲਈਏ ਮੈਡਮ ਛੁੱਟੀ 'ਤੇ ਆ ਤਾਂ ਕਹਿ ਦਿੰਦੇ। ਅਤੇ ਜੇ ਏ ਪੀ ਓ ਮੈਡਮ ਨੂੰ ਲਿਖਵਾ ਕੇ ਜਾਈਦਾ ਤਾਂ ਉਹ ਵੀ ਕਹਿ ਦਿੰਦੇ ਆ ਕਿ ਜੀ ਆਰ ਐਸ ਕਢਵਾ ਦੇਣਗੇ ਕੰਮ, ਸਾਹਮਣੇ ਬੈਠੇ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਜੈ ਭੀਮ, ਜੈ ਭਾਰਤ।
ਜਾਗੋ ਜਾਗੋ ਹੋਇਆ ਸਵੇਰਾ, ਸੂਰਜ ਚੜਿਆ ਮਿਟਿਆ ਹਨੇਰਾ, ਆਲਣਿਆਂ ਵਿੱਚ ਪੰਛੀ ਜਾਗੇ, ਰੌਣਕ ਹੋਈ ਲਾਗੇ ਚਾਗੇ। ਮੈਨੂੰ ਨੀਂਦ ਆ ਗਈ ਹੈ ਕਿ ਹੁਣ ਸਾਡੇ ਦੋ ਆਗੂ ਬੋਲ ਗਏ ਆ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਚ ਸਾਡੇ ਮੇਟ ਪਿੰਡ ਪਿੰਡ ਹਾਜੀ ਵਾਲੇ ਤੋਂ ਸਰੋਜ ਬਈ, ਜ਼ੋਰਦਾਰ ਤਾੜੀਆਂ ਹੋ ਜਾਣ, ਮੈਨੂੰ ਪੂਰਾ ਉਮੀਦ ਆ ਬੋਲਣ। ਸਰੋਜ ਰਾਣੀ ਬੱਗਾ ਸਿੰਘ ਦੀ ਇੱਜ਼ਤ ਦਾ ਸਵਾਲ ਆ।
ਮੈਂ ਕਹਿੰਦਾ ਮੂੰਹ ਕਰ
ਉਹ ਨੱਟ ਤੈਨੂੰ ਦੇਖੀ ਜਾਂਦਾ ਹੀ
ਹੁਣ ਕਹਿਣਾ ਇਹਨਾਂ ਨੂੰ ਕੰਮ ਦੀ ਲੋੜ ਹੀ ਨਹੀਂ ਹੈਗੀ, ਇਹ ਤਾਂ ਕਹਿੰਦੇ ਨੇ ਬੋਲ।
ਮੈਂ ਉਂਝ ਤੂੰ ਬੋਲੀ ਜਾ, ਹੈਲੋ ਹੈਲੋ ਹੈ ਨਹੀਂ।
ਜੀ, ਅਸੀਂ ਬਹੁਤ ਗੇੜੇ ਮਾਰਦੇ, ਸਾਡੀ ਕੋਈ ਸੁਣਵਾਈ ਨਹੀਂ ਹੈਗੀ ਦਫ਼ਤਰ ਦੇ ਵਿੱਚ, ਕੋਈ ਗੱਲ ਨਹੀਂ ਸਾਡੀ ਸੁਣਦੇ। ਅਸੀਂ ਆਈਦਾ ਘਰੋਂ ਕੰਮ ਛੱਡ ਕੇ, ਬੱਚੇ ਛੱਡ ਕੇ, ਅਤੇ ਸਾਡੀ ਜਿਹੜੀ ਮਿਹਨਤ ਹੈ ਸਾਨੂੰ ਉਹ ਵੀ ਨਹੀਂ ਦਿੰਦੇ। ਜਿਹੜਾ ਸਾਡਾ ਹੱਕ ਹੈ ਸਾਨੂੰ ਦਿੱਤਾ ਜਾਏ, ਸਾਨੂੰ ਕੰਮ ਦਿੱਤਾ ਜਾਏ।
ਪਹਿਲੀ ਵਾਰ ਕੁੜੀ ਬੋਲੀ ਆ ਔਰ ਆਉਂਦੀ ਵੀ ਬਹੁਤ ਘੱਟ ਆ, ਇਹਦੇ ਲਈ ਲੜਾਈ ਵੀ ਹੁੰਦੀ ਰਹਿੰਦੀ ਆ। ਇਹ ਦੋਵੇਂ ਜੀ ਅਨਭੋਲੀਏ ਆ, ਮਾਨ ਰੱਖਦੇ ਆ, ਬੱਗਾ ਸਿੰਘ ਨਾਲ ਰਿਸ਼ਤੇਦਾਰੀ ਆ, ਹੈਗੀ ਆ ਰਿਸ਼ਤੇਦਾਰੀ, ਮੰਨਣਾ ਮੈਂ ਤਾਂ ਬੋਲਦੇ। ਮੈਂ ਹੁਣ ਬੇਨਤੀ ਕਰੂੰਗਾ ਸਾਡੇ ਵਿੱਚ ਵੀਨਾ ਰਾਣੀ ਪਿੰਡ ਪੱਲਾ ਮੇਗਾ ਤੋਂ ਹੈਗੇ ਆ, ਉਹ ਆਪਣੀ ਜਿਹੜੀ ਭੜਾਸ ਹੈਗੀ ਆ ਪੂਰੇ ਜੋਰਾਂ ਸ਼ੋਰਾਂ ਨਾਲ ਕੱਢਣਗੇ।
ਚੱਕ ਦੇ ਫੱਟੇ ਵੀ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਬਸ ਬੋਲੋ ਥੋੜਾ ਜਿਹਾ।
ਸਾਨੂੰ ਬੀਡੀਓ ਸਾਹਿਬ ਨੇ ਦਫ਼ਤਰ 'ਚ ਬੁਲਾ ਕੇ ਸਾਡੀ ਬੇਇੱਜ਼ਤੀ ਕੀਤੀ। ਅਸੀਂ ਕੰਮ ਵਾਸਤੇ ਗੇੜੇ ਮਾਰਦੇ, ਪਿਛਲੇ ਮਹੀਨੇ ਦੀ ਪੰਜ ਤਰੀਕ ਨੂੰ ਜਮ੍ਹਾਂ ਕਰਾਈ ਹੋਈ ਡਿਮਾਂਡ, ਉਹ ਸਾਨੂੰ ਅਜੇ ਤੱਕ ਕੰਮ ਨਹੀਂ ਮਿਲਿਆ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਸਾਥੀਓ, ਜੈ ਭੀਮ ਤਾਂ ਪੂਰੇ ਜੋਰਾਂ ਸ਼ੋਰਾਂ ਨਾਲ ਕਰਿਓ, ਕਿ ਬੰਦੇ ਨਵੇਂ ਆ ਕਿ ਤੁਸੀਂ ਬੋਲਦੇ ਨਹੀਂ। ਮੈਂ ਹੁਣ ਬੇਨਤੀ ਕਰੂੰਗਾ, ਸਾਡੇ ਚੋਂ ਸੂਬਾ ਸਿੰਘ ਪਿੰਡ ਖਾਈ ਫੇਮੇ ਕਿਆ ਤੋਂ, ਉਹ ਵੀ ਦੱਸਣਗੇ। ਜੇ ਹੱਸ ਪਿਆ ਤੇ ਅਸੀਂ ਉਲਟ ਤਾੜੀਆਂ ਲਾਉਣੀਆਂ ਤੁਹਾਡੀਆਂ।
ਜੇ ਆਖਿਆ ਤਾਂ ਪਾਸ।
ਜੈ ਭੀਮ, ਜੈ ਭਾਰਤ। ਮੈਂ ਸੂਬਾ ਸਿੰਘ, ਪਿੰਡ ਖਾਈ ਫਤਿਹ ਤੋਂ। ਅਸੀਂ ਬਹੁਤ ਵਾਰ ਵੀਡੀਓ ਦਫ਼ਤਰ ਤੱਕ ਗਏ, ਸਾਨੂੰ ਕੰਮ ਦੀ ਮੰਗ ਕਰਦੇ ਆ ਤਾਂ ਸਾਨੂੰ ਕੰਮ ਨਹੀਂ ਦਿੰਦੇ।
ਬੋਲਣਾ, ਬੋਲਣਾ
ਬਹੁਤ ਵਾਰੀ ਇਹ ਆਏ ਆ, ਜਦੋਂ ਆਉਣੇ ਆ ਕੋਈ ਕੁਰਸੀਆਂ ਤੋਂ ਉੱਠ ਜਾਂਦੇ ਨੇ, ਜੇ ਆਈਦਾ ਸਾਡੀ ਗੱਲ ਨਹੀਂ ਸੁਣਦੇ, ਸਾਨੂੰ ਕੰਮ ਦਿੱਤਾ ਜਾਏ।
ਹਾਂਜੀ,
ਜੈ ਭੀਮ, ਜੈ ਭਾਰਤ।
ਮੈਂ ਵੀ ਬੋਲ ਰਿਹਾ, ਹੋ ਗਿਆ,
ਕੁੜੀ ਨੂੰ ਲੈ ਜਾਂਦੀ, ਉਹ ਪਿੱਛੇ ਖੜੀ ਆ, ਫੜ
ਕੋਈ ਨਹੀਂ, ਦੱਸਣਾ ਤੈਨੂੰ ਮੈਂ ਦੱਸ। ਲਓ ਜੀ, ਹੁਣ ਬੇਨਤੀ ਆ, ਥੋੜੇ ਕੁ ਦਿਨਾਂ ਨੂੰ ਇਹਨਾਂ ਤੇ ਬੜੀ ਵੱਡੀ ਜ਼ਿੰਮੇਵਾਰੀ ਦੇਣੀ ਹੈ।
ਭਾਈ ਪਿੱਪਲ ਸਿੰਘ ਖੜਾ।
ਪਿੱਪਲ ਸਿੰਘ ਪਿੰਡ ਟਾਰੀ ਤੋਂ, ਮੈਨੂੰ ਲੱਗਦਾ ਹੈ ਕਿ ਪਹਿਲਾਂ ਸਾਡੀ ਲੜਾਈ ਹੁੰਦੀ ਹੋਈ, ਹੁਣ ਕਾਫੀ ਦਿਨਾਂ ਤੋਂ ਜ਼ਿੰਮੇਵਾਰੀ ਸਮਝਦੇ ਆ, ਤਾਂ ਇਹ ਵੀ ਇਹਨਾਂ ਦੀ ਸਮਝ ਬਣ ਗਈ ਆ ਕਿ ਅਸੀਂ ਬੜੇ ਲੰਮੇ ਸਮੇਂ ਤੋਂ ਰਾਜਨੀਤਿਕ ਲੋਕਾਂ ਦੇ ਗੁਲਾਮ ਸੀਗੇ, ਅਸੀਂ ਹੁਣ ਗੁਲਾਮੀ ਚੋਂ ਬਾਹਰ ਨਿਕਲਣਾ। ਅੱਜ ਮੇਰੇ ਸਾਹਮਣੇ ਫੋਨ ਆਇਆ ਸਿਆਸੀ ਬੰਦਿਆਂ ਦਾ ਤੇ ਉਹਨਾਂ ਨੂੰ ਠੋਕ ਕੇ ਕਿਹਾ, ਹੁਣ ਤੁਹਾਡੀ ਲੋੜ ਨਹੀਂ ਹੈਗੀ, ਅਸੀਂ ਕੰਮ ਲਾਂਗੇ। ਛਾਤੀ ਨਾਲ ਇੱਕ ਠੋਕ ਕੇ ਕਹਿੰਦੇ ਆ, ਸਾਡਾ ਹੱਕ ਆ, ਅਸੀਂ ਸਿੱਧੇ ਆਪ ਲਵਾਂਗੇ ਦਫ਼ਤਰ ਦੇ ਵਿੱਚੋਂ। ਸਰਦਾਰ ਪਿੱਪਲ ਸਿੰਘ।
ਹੈਲੋ, ਮੇਰਾ ਨਾਮ ਸਰਦਾਰ ਪਿੱਪਲ ਸਿੰਘ, ਪਿੰਡ ਟਾਰੀ ਦੇ ਰਹਿਣ ਵਾਲਾ ਹਾਂ। ਸਾਨੂੰ ਕਰੀਬ ਪੰਜਾਹ ਦਿਨਾਂ ਤੋਂ ਡਿਮਾਂਡ ਦਿੱਤੀ ਨੂੰ ਹੋ ਗਏ ਨੇ। ਆਉਣੇ ਆ, ਮੀਨੂ ਸ਼ਰਮਾ ਜੋ ਮੈਡਮ ਹੈ, ਉਹ ਬਹੁਤ ਖਰਾਬ ਕਰ ਰਹੀ ਹੈ, ਕਦੀ ਫਲਾਣੇ ਫੋਨ ਕਰਾਓ, ਫਲਾਣੇ ਫੋਨ ਕਰਾਓ। ਇਸ ਕਰਕੇ ਅਸੀਂ ਇਹ ਗੱਲ ਕਹਾਂਗੇ, ਅਸੀਂ ਸਰਕਾਰ ਨੂੰ ਵੀ ਗੱਲ ਕਹਾਂਗੇ, ਇਸ ਐਮ ਐਲ ਸਾਹਿਬ ਨੂੰ, ਜੇ ਮੀਨੂ ਸ਼ਰਮਾ ਰਹੀ ਤੇ ਅੱਗੇ ਤੋਂ ਵੋਟ ਨਹੀਂ ਪੈਣੀ ਆਪਾਂ ਨੂੰ ਕੋਈ ਵੀ। ਜੇ ਮੀਨੂ ਸ਼ਰਮਾ ਜਿੰਨਾ ਖਰਾਬ ਕਰਦੀ ਪਈ ਦੁਨੀਆ ਨੂੰ, ਮੀਨੂ ਸ਼ਰਮਾ ਕੱਢੋ ਇੱਥੋਂ। ਹਾਂ, ਇੱਥੇ ਇਹ ਨਹੀਂ ਬੇਨਤੀ ਹੈ ਕਿ ਮੀਨੂ ਸ਼ਰਮਾ ਬਾਰੇ ਸੋਚੋ ਕੋਈ ਨਾ ਗੱਲ ਕਿ ਜਿੰਨਾ ਸੰਗਤ ਨੂੰ ਖਰਾਬ ਕਰ ਰਹੀ ਹੈ।
ਮੈਂ ਬੇਨਤੀ ਕਰੂੰਗਾ, ਸਾਡੇ ਚ ਮਮਤਾ ਰਾਣੀ ਪਿੰਡ ਬੁਰਜ ਮੱਖਣ ਸਿੰਘ ਵਾਲੀ ਬਸਤੀ, ਉਹ ਵੀ ਆਪਣੇ ਵਿਚਾਰ ਦੱਸਣਗੇ। ਮੈਂ ਫੇਰ ਬੇਨਤੀ ਕਰਾਂਗਾ, ਜਿਵੇਂ ਜਿਵੇਂ ਤੁਸੀਂ ਬੋਲੋਗੇ ਉਵੇਂ ਉਵੇਂ ਤੁਹਾਡੀ ਸੋਸ਼ਲ ਮੀਡੀਆ ਤੁਹਾਡਾ ਸਹਿਯੋਗ ਕਰੇਗੀ, ਤੁਸੀਂ ਬੋਲ ਰਹੇ ਹੋ। ਨਹੀਂ ਤਾਂ ਸੋਸ਼ਲ ਮੀਡੀਆ ਤੇ ਗੂਗਲ ਮੈਸੇਜ ਭੇਜਦਾ ਕਿ ਤੁਸੀਂ ਭਾਈ ਸਾਹਿਬ ਜਿਹੜੀ ਪਬਲਿਕ ਦੀ ਆਵਾਜ਼ ਆ, ਪਬਲਿਕ ਖੁਦ ਆਪ ਬੋਲਣ। ਬੱਗਾ ਸਿੰਘ, ਤੁਸੀਂ ਜਿਹੜਾ ਪ੍ਰਚਾਰ ਕਰਦੇ ਹੋ ਉਹ ਭੜਕਾਊ ਪ੍ਰਚਾਰ ਆ। ਮੈਂ ਫਿਰ ਕਹਾਂਗਾ ਕਿ ਤੁਸੀਂ ਆਪ ਖੁਦ ਬੋਲਣਾ, ਤੁਹਾਡਾ ਕੀ ਹਾਲਾਤ ਹਾਲਾਤ ਹੋਏ। ਮਮਤਾ ਰਾਣੀ ਮੱਖਣ ਸਿੰਘ ਵਾਲੀ ਬਸਤੀ ਤੋਂ।
ਜੈ ਭੀਮ, ਜੈ ਭਾਰਤ।
ਮੇਰਾ ਨਾਮ ਮਮਤਾ ਹੈ। ਅਸੀਂ ਕਾਫੀ ਗੇੜੇ ਮਾਰ ਚੁੱਕੇ ਹਾਂ, ਸਾਨੂੰ ਕੰਮ ਨਹੀਂ ਦਿੱਤਾ ਜਾਂਦਾ। ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਕੰਮ ਜੈ ਭੀਮ, ਜੈ।
ਥੋੜੇ ਕੁ ਦਿਨਾਂ ਨੂੰ ਆਹ ਕੁੜੀ ਐਮਐਲਏ ਬਣੇਗੀ। ਅਸੀਂ ਬੇਨਤੀ ਕਰਦੇ ਹਾਂ ਸਾਨੂੰ ਕੰਮ ਦਿੱਤਾ ਜਾਵੇ। ਇਹ ਬੇਨਤੀਆਂ ਨਹੀਂ ਮੰਨਦੇ ਤਾਂ ਬੇਨਤਾ ਮੰਨਦੇ ਆ।
ਠੀਕ ਹੈ ਹਾਂ।
ਬੇਨਤੀਆਂ ਮੰਨਦੇ ਹੋਏ ਤੇ ਆਪਾਂ ਨੂੰ ਧੁੱਪ 'ਚ ਇਕੱਠੇ ਹੋਣ ਦੀ ਲੋੜ ਆ।
ਚਿੱਤਰ ਦੇ ਯਾਰ ਨੇ, ਚਿੱਤਰ ਦੇ ਯਾਰ, ਚਿੱਤਰ ਦੇ ਯਾਰ ਨੇ ਸਰ।
ਹਾਂਜੀ ਹਾਂਜੀ, ਬੇਨਤੀ ਕਰਨਾ। ਕੀ ਨਾਮ ਸੀ ਕੁੜੀ ਦਾ? ਕੁਲਵਿੰਦਰ ਕੌਰ, ਪਿੰਡ ਬੱਗੇ ਪਿੱਪਲ ਤੋਂ। ਉਹ ਵੀ ਆਪਣੀ ਗੱਲ ਦੱਸਣਗੇ।
ਖਿੱਲਰੋ ਨਾ ਮਾੜਾ ਜਿਹਾ, ਗਰੁੱਪ ਵਿੱਚ ਹੋ ਜਾਓ।
ਤੁਸੀਂ ਭੈਣ ਜੀ ਬੋਲੋ।
ਮੈਂ ਕੁਲਵਿੰਦਰ ਕੌਰ, ਪਿੰਡ ਬੱਗੇ ਪਿੱਪਲ ਤੋਂ। ਸਾਨੂੰ ਪੰਦਰਾਂ ਦਿਨ ਹੋ ਗਏ ਡਿਮਾਂਡ ਜਮ੍ਹਾਂ ਕਰਾਈ ਨੂੰ, ਅਜੇ ਤੱਕ ਸਾਨੂੰ ਕੋਈ ਕੰਮ ਨਹੀਂ ਮਿਲਿਆ। ਠੀਕ ਆ, ਤੇ ਬਾਕੀ ਅਸੀਂ ਚਾਰ ਮਸਟੋਲ ਲਾ ਲਏ ਆ ਤੇ ਦੋ ਮਸਟੋਲ ਤੇ ਸਾਨੂੰ I D ਦਿੱਤੀ ਸੀ ਤੇ ਪਿਛਲੇ ਦੋ ਮਸਟੋਲ ਤੇ I D ਨਹੀਂ ਦਿੱਤੀ ਗਈ ਤੇ ਸਾਨੂੰ I D ਦਿੱਤੀ ਜਾਵੇ।
ਸਾਥੀਓ, ਲਗਭਗ ਤੁਸੀਂ ਆਪਣੀ ਗੱਲ ਕੀਤੀ ਆ, ਬਹੁਤ ਅਸੀਂ ਵਧਾਈ ਦੇ ਪਾਤਰ ਹਾਂ। ਆਪਾਂ ਹੁਣ ਜਿਹੜੀ ਰਿਪੋਰਟ ਬਣਾਈ ਸੀ, ਰਿਪੋਰਟ ਮੁਤਾਬਕ ਅੱਗੇ ਗੱਲ ਕਰਨੀ ਆ। ਵੀਰਪਾਲ, ਵੀਰਪਾਲ ਮਾੜਾ ਜਲਦੀ ਆ। ਉਹ ਬੁਲਾਓ ਜਰਾ ਵੀਰਪਾਲ ਨੂੰ, ਉਹਨੂੰ ਲਿਆ ਖਿੱਚ ਕੇ। ਇਹਦਾ ਫੋਨ ਕੰਨ ਨੂੰ ਲੱਗਿਆ ਹੋਇਆ, ਗੱਲ ਸੁਣਦੀ ਨਹੀਂ ਇਹਦੀ ਆਵਾਜ਼।
ਇਹ ਪਤਾ ਨਹੀਂ ਉਧਰ ਉਧਰ ਕਿੱਧਰ ਭੱਜੀ।
ਆ ਬਈ ਇੱਧਰ, ਤੇਰੀ ਮੀਟਿੰਗ ਸਮਾਪਤ ਹੋ ਜਾਣੀ ਆ। ਆ ਜਾ ਫਟਾਫਟ ਆ ਜਾ, ਮਾੜਾ ਜਿਹਾ ਹਾਜ਼ਰੀ ਲਾਉਣੀ ਆ,
ਇਹਦਾ ਬੜਾ ਮੂੰਹ ਚੁੱਕਦਾ।
ਆਇਆ ਆਇਆ ਜਲਦੀ।
ਹਾਜ਼ਰੀ ਲਾਉਣੀ ਹੈ ਤੇਰੀ। ਇੱਥੇ ਆ ਕੇ ਬੋਲੋਗੇ ਫਿਰ ਹਾਜ਼ਰੀ ਲੱਗਣੀ ਹੈ। ਵੀਰਪਾਲ ਪਿੰਡ ਸੁਲਤਾਨ ਵਾਲੇ ਤੋਂ, ਇਹ ਦੱਸਣਗੇ ਵਿਚਾਰੀ ਕਿੱਡੀ ਦੂਰੋਂ ਆਉਂਦੀ। ਕੀ ਹੋ ਗਿਆ?
ਕੀ ਹੋਇਆ? ਹਾਂ, ਕਿੱਥੇ
ਕੀ ਦੇਖਿਆ?
ਕਿੰਦੇ ਮੁੰਡਾ ਇਹਦਾ?
ਚਲੋ ਠੀਕ ਹੈ, ਪ੍ਰਮਾਤਮਾ ਉਹਦੇ ਤੇ ਕਿਰਪਾ ਕਰੂਗਾ, ਠੀਕ ਠਾਕ ਕਰੂਗਾ। ਲਗਭਗ ਮੈਂ ਆਗੂ ਬੇਨਤੀਆਂ ਨੂੰ ਬੇਨਤੀ ਕਰੂੰਗਾ ਕਿ ਬਾਕੀ ਬਲਾਕਾਂ ਦੀ ਮੀਟਿੰਗ ਲਗਾਤਾਰ ਚੱਲ ਰਹੀ ਹੈ ਔਰ ਕੱਲ ਗੁਰੂ ਹਰਸਹਾਇ ਉੱਨੀ ਤਰੀਕ ਨੂੰ, ਨਾਲ ਹੀ ਉਸ ਤੋਂ ਬਾਅਦ ਕਲ ਖੁਰਦ, ਉਸ ਤੋਂ ਬਾਅਦ ਜੀਰਾ, ਜੀਰੇ ਤੋਂ ਬਾਅਦ ਇੱਕ ਵੱਡਾ ਇਕੱਠ ਕਰਨਾ ਜਿਹਦੇ ਵਿੱਚ ਆਪਣੇ ਪਾਰਟ ਦੋ ਬਣਾਏ ਆ। ਇੱਕ ਗੱਲ ਸੁਣ ਲਓ ਜੀ ਧਿਆਨ ਨਾਲ, ਫਿਰੋਜ਼ਪੁਰ ਤੋਂ ਇਧਰਲੀ ਸਾਈਡ ਦਾ ਨੰਬਰ ਜਦੋਂ ਲੱਗੇਗਾ ਇਧਰਲੀ ਸਾਈਡ ਨਹੀਂ ਆਏਗੀ, ਫਿਰੋਜ਼ਪੁਰ ਦੀ ਇਧਰਲੀ ਸਾਈਡ ਦਾ ਜਦੋਂ ਨੰਬਰ ਲੱਗੇਗਾ ਇਧਰਲੀ ਸਾਈਡ ਨਹੀਂ ਆਏਗੀ। ਉਹ ਪਾਰਟ ਦੋ ਬਣਾਉਣ ਦਾ ਕਾਰਨ ਕੀ ਆ, ਤੁਸੀਂ ਸਮਝ ਲਓ ਚੰਗੀ ਤਰ੍ਹਾਂ ਕਿ ਪ੍ਰਸ਼ਾਸਨ ਸਾਡਾ ਭੇਤੀ ਹੋ ਗਿਆ ਵੀ ਇੱਕ ਦਿਨ ਰੌਲਾ ਪਾ ਕੇ ਚਲੇ ਜਾਂਦੇ ਆ, ਉਸ ਤੋਂ ਬਾਅਦ ਫਿਰ ਇਹ ਮੁੜਦੇ ਨਹੀਂ ਹੈ, ਫਿਰ ਮੁੜਦੇ ਨਹੀਂ ਹੈ। ਪਰ ਆਪਾਂ ਲਗਾਤਾਰ ਮਿਹਨਤ ਕਰਨੀ ਆ, ਪ੍ਰਸ਼ਾਸਨ ਨੂੰ ਸੁੱਤੇ ਪਏ ਨੂੰ ਜਗਾਉਣਾ, ਕੁੰਭਕਰਨ ਦੀ ਨੀਂਦ ਜਿਹੜੀ ਸਰਕਾਰ ਸੁੱਤੀ ਆ, ਭ੍ਰਿਸ਼ਟਾਚਾਰੀ ਜਿਹੜੇ ਸਿਆਸੀ ਲੋਕ ਨੇ ਉਹਨਾਂ ਨੂੰ ਝਟਕਾ ਲਾਉਣ ਲਈ ਆਪਾਂ ਨੂੰ ਲਗਾਤਾਰ ਲੜਨਾ ਪਏਗਾ। ਆਪਾਂ ਮਹੀਨੇ 'ਚ ਇੱਕ ਨਾ ਇੱਕ ਜਿਹੜੀ ਹੈਗੀ ਆ ਵੱਡੀ ਇਸੇ ਤਰ੍ਹਾਂ ਦੀ ਮੀਟਿੰਗ ਕਰਦੇ ਰਹਿਣਾ। ਐਨੇ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਮਾਰੇ ਕਹਿ ਦੋ ਵੀ ਸੂਆ ਨਾ ਵੀਡੀਓ ਕਾਲ ਧਰਨਾ ਲਾਵਾਂਗੇ, ਧਰਨਾ ਲਾਵਾਂਗੇ। ਹੂੰ ਵੀ ਸੂਆ।